ਤੇ ਆਪਾਂ ਚੱਲੇ ਆਫਿਸ। ਆਫਿਸ ਜਾ ਕੇ ਤੁਹਾਨੂੰ ਆਫਿਸ ਦਾ ਵਿਊ ਚੈੱਕ ਕਰਾਉਂਦੇ ਆ। ਨਾਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੱਧ ਤੋਂ ਵੱਧ ਸਪੋਰਟ ਕਰੋ Saggu vlog ਨੂੰ। ਲਓ ਜੀ ਮਿੱਤਰੋ, ਬਟਾਲੇ ਸ਼ਹਿਰ ਹੋ ਗਈ ਐਂਟਰੀ ਤੇ ਇੱਥੇ ਡੇਲੀ ਲੰਗਰ ਲੱਗਦਾ ਆ। ਇਹ ਬਟਾਲੇ ਸ਼ਹਿਰ ਦਾ ਗਾਂਧੀ ਚੌਂਕ, ਇਹ ਹੈਗਾ ਆ ਬਟਾਲੇ ਸ਼ਹਿਰ ਦਾ ਗਾਂਧੀ ਚੌਂਕ। ਸਵੇਰੇ ਸਵੇਰੇ ਦਾ ਵਿਊ ਚੈੱਕ, ਬਟਾਲੇ ਸ਼ਹਿਰ ਦਾ ਗਾਂਧੀ ਚੌਂਕ। ਤੇ ਬੱਸ ਸਟੈਂਡ ਇੱਧਰ ਬਣ ਡਿਆ ਹੁਣ, ਆਹ ਰੋਡ ਬਣ ਡਈ, ਦੁਕਾਨਾਂ ਪਿੱਛੇ ਹੋ ਗਈਆਂ ਆ ਤੇ ਪਿੱਛੇ ਤੇ ਬੱਸ ਸਟੈਂਡ ਆ ਸਰ। ਇੱਥੋਂ ਜਾਂਦੀਆਂ ਅੰਮ੍ਰਿਤਸਰ ਵਾਲੀਆਂ ਬੱਸਾਂ, ਉਹ ਪਰਲੇ ਬੰਨੇ ਜਾਂਦੀਆਂ, ਅਗਲੇ ਬੰਨੇ ਗੁਰਦਾਸਪੁਰ, ਉਹ ਪਰਲੇ ਬੰਨੇ ਜਲੰਧਰ। ਤੁਹਾਨੂੰ ਸਾਰਾ ਬਟਾਲਾ ਘੁਮਾਉਂਦੇ ਆ। ਇਹਦੇ ਸਾਹਮਣੇ ਬਟਾਲੇ ਦੇ ਬੱਸ ਸਟੈਂਡ ਦੇ ਸਾਹਮਣੇ ਡਾਕਖਾਨਾ। ਇਹ ਹੈਗਾ ਗੁਰਦਾਸਪੁਰ। ਮਹਾਰਾਜ ਮਹਾਰਾਜ। ਸਤਿ ਸ਼੍ਰੀ ਅਕਾਲ ਮਿੱਤਰੋ, ਨਿਊ ਵਲੌਗ ਤੁਹਾਡਾ ਸਵਾਗਤ ਹੈ। ਬਿਜਲੀ ਬੋਰਡ ਦੇ ਵਲੌਗਾਂ 'ਚ ਤੁਹਾਡਾ ਸਵਾਗਤ ਹੈ। ਤੇ ਆਹ ਪ੍ਰਧਾਨ ਹੋਣੀ ਬਿਜਲੀ ਬੋਰਡ ਦੇ ਮੁਲਾਜ਼ਮ ਹੁਣ ਹੁਣੇ ਕੰਮ ਕਰਕੇ ਬਾਹਰ ਨੂੰ ਆਏ ਆ ਤੇ ਮੁੱਛਾਂ ਭਰਾ ਪੂਰੀਆਂ ਚਾੜ ਕੇ ਰੱਖਦਾ, ਲੱਗਦਾ ਨਹੀਂ ਭਰਾ ਸਿੱਧੂ ਮੂਸੇ ਵਾਲਾ। ਵੇਖ ਲੋ, ਪੂਰੀ ਓਕੇ ਰਿਪੋਰਟ ਕਰਾਉਣ ਡਿਆ। ਬਹੁਤ ਹੀ ਸੋਹਣਾ ਭਰਾ ਕੰਮ ਕਰਦਾ ਆ ਤੇ ਬਹੁਤ ਹੀ ਸਿੱਧੂ ਮੂਸੇ ਵਾਲਾ ਲੱਗਦਾ ਮੈਨੂੰ ਤੇ ਉਹਦਾ ਮਹਾਂਦਰਾ ਜਾਪਦਾ ਆ। ਤੇ ਆਪਾਂ ਹੁਣ ਰੋਟੀ ਖਾਣ ਚੱਲੇ ਆ ਬਾਹਰ ਤੇ ਆਓ ਤੁਹਾਨੂੰ ਦਿਖਾਉਂਦੇ ਆ ਉੱਥੇ ਕੀ ਕੀ ਆਪਣੇ ਚਾਚੇ ਨੇ ਬਣਾਇਆ ਆ। ਆ ਜਾਓ ਓਏ। ਲਓ ਜੀ, ਚਾਚਾ ਬਣਾਉਣ ਡਿਆ ਜੇ ਪਾਲਕ ਪਨੀਰ।
ਪਾਲਕ ਪਨੀਰ।
ਚਾਚਾ ਪੂਰੀ ਚਾਚਾ।
ਮੱਖਣ ਤੇ ਗਿਆ ਨਹੀਂ ਤੂੰ। ਇੱਕ ਨਹੀਂ, ਇਹ ਇੱਕ ਮੈਂ ਕਹਿਣਾ
ਮੱਖਣ ਪਾਤਾ।
ਹਾਂ
ਮੱਖਣ ਦੀ ਟਿੱਕੀ ਇੱਕ ਹੋਰ ਉੱਤੇ ਰੱਖਣਾ ਗੋਲ ਜੀ।
ਹਾਂ, ਉੱਤੇ ਆਪ ਨਾ ਬਹਿ ਜਾ ਨਾਲ ਹੀ।
ਹਾਂ, ਸਹੀ ਗੱਲ ਹੀ ਹੈ। ਇਹਨੂੰ ਵੀ ਕਹਿ ਚਾਚਾ ਉੱਤੇ ਤੂੰ ਬਹੁਤ ਚਾਚਾ ਐਂਡ ਕਰਾਉਂਦਾ ਪਿਆ। ਇੱਧਰ ਕੀ ਕੀ ਆ ਭਲਾ? ਦਾਲ, ਬੱਲੇ ਬੱਲੇ ਦਾਲ। ਆ ਕੀ? ਪਾਲਕ ਪਨੀਰ, ਬੱਲੇ ਬੱਲੇ, ਕੜੀ, ਚੌਲ, ਮਾਲ ਪੂਰਾ ਫਰੈਸ਼ ਆ, ਫਰੈਸ਼।
ਇਹ ਬਾਈ ਚਾਂਸ ਦੱਸ ਦੀ।
ਓਏ ਕੀ ਕਰਨ ਡਿਆ ਆ?
ਭਾਈ ਰੋਟੀ ਖਾ ਲੈਂਦੇ ਆ।
ਆ ਹੈ ਹੈ ਬਹੁਤ ਵਧੀਆ, ਬਹੁਤ ਵਧੀਆ ਐਂਡ ਗੱਲਬਾਤ ਹੁੰਦੀ ਆ।
ਬੈਠੋ ਖਾਓ।
ਖਾਣ ਲੱਗੇ ਮਹਾਰਾਜ ਜੀ, ਖਾਣ ਲੱਗੇ। ਚਾਚਾ ਬੰਦਿਆਂ ਨੂੰ ਚਾਹ ਪਿਆ, ਚਾਹ ਮੜਿਆ।
ਬੰਦੇ ਪੀਣਗੇ ਚਾਹ, ਤੂੰ ਇੱਧਰ ਆ।
ਬੱਲੇ ਚਾਚਾ, ਬਹੁਤੀ ਐਂਡ ਗੱਲਬਾਤ ਬਣੀ ਹੈ। ਲਓ ਜੀ ਆਪਾਂ ਆ ਗਏ ਹਾਂ ਫੇਰ ਅੱਜ ਬਾਬਾ ਲਾਲ ਮਾਰਕੀਟ ਤੇ ਮੋਬਾਈਲ ਰਿਪੇਅਰ ਹੁੰਦੇ। ਇੱਕ ਆਪਾਂ ਮੋਬਾਈਲ ਦੇ ਕੇ ਗਏ ਉਹ ਠੀਕ ਕਰਵਾਉਣ ਆਏ ਆ ਬਸ। ਇਹ ਸਾਰੀ ਮਾਰਕੀਟ ਹੈਗੀ ਮੋਬਾਈਲਾਂ ਦੀ, ਨਵੇਂ ਪੁਰਾਣੇ ਲੈਪਟਾਪ ਸਾਰੇ ਇੱਥੇ ਬਣਦੇ। ਤੇ ਇੱਕ ਮੋਬਾਈਲ ਦੇ ਕੇ ਗਏ ਹੁਣ ਬਸ ਉਹ ਲੈਣ ਆਏ ਆ। ਤੇ ਉਹਦਾ ਇੱਕ ਗਾਰਡ ਲੱਗਾ, ਜੱਕ ਖਰਾਬ ਹੋ ਗਿਆ। ਬਹੁਤ ਹੀ ਵਧੀਆ ਬੰਦਾ, ਸਾਡੇ ਪਿੰਡ ਦਾ ਹੀ ਆ ਤੇ ਘੈਂਟ ਕੰਮ ਕਰਦਾ ਬੰਦਾ। ਇਹ ਵਿਊ ਆ ਬਾਬਾ ਲਾਲ ਮਾਰਕੀਟ ਦਾ। ਆ ਗਈ ਪ੍ਰਧਾਨ ਹੋਣਾ ਦੀ ਦੁਕਾਨ, ਸ਼ਾਹ ਜੀ ਬੈਠੇ ਨੇ, ਸ਼ਾਹ ਸ਼ਾਹ ਹੁੰਦੀ। ਹਾਂ ਕਿੱਦਾਂ ਬਈਆ, ਸੈੱਟ ਹੋ? ਸ਼ਾਹ ਜੀ, ਰਾਜੂ ਸ਼ਾਹ ਜੀ, ਵਧੀਆ ਜੀ, ਕਿਵੇਂ ਹੋ? ਸੈੱਟ ਹੋ? ਓਕੇ। ਬਟਾਲੇ ਸ਼ਹਿਰ ਦਾ ਬੱਸ ਸਟੈਂਡ ਆ, ਭੀੜ ਨੂੰ ਭੜਕੇ ਨਾ ਹੋਇਆ। ਭੀੜ ਆ, ਭੀੜ ਭੜੱਕਾ ਪੂਰਾ ਆ।